ਲੈ ਮੰਮੀ ਨੂੰ ਸੂਟ ਦੀ ਪਾਈ ਵੀ। ਇੱਧਰ ਸਾਡੇ ਪ੍ਰਾਹੁਣੇ ਆ ਗਏ ਆ ਰੱਖੜੀਆਂ ਬੰਨਣੇ ਨੂੰ ਜੀ।
ਸਤਿ ਸ੍ਰੀ ਅਕਾਲ ਜੀ। ਅਸੀਂ ਤਾਂ ਕਹਿੰਦੇ ਤੇ ਵੀ ਗੇਟ ਲਾਇਆ ਤਾਂ ਬਾਹਰ ਸੁਣੋਗੇ
ਆਓ ਜੀ welcome.
ਆ ਗਿਆ ਰੋਟੀ ਪਈ ਆ ਮੈਂ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਫੁੱਫਾ ਜੀ ਬੂਈ।
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਹੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ।
ਇਹ ਸਾਡੇ ਪਿੰਡ
ਇਹ ਸਤਿ ਸ਼੍ਰੀ ਅਕਾਲ ਜੀ।
ਹੂੰ।
ਦੀਦੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖੁਸ਼ ਭਵਾਨੀ।
ਤੂੰ ਮਿਲਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਆ ਦੇਖੀ ਦੀਦੀ ਆ ਵੀਰ ਆ ਗਿਆ ਵੀਰ।
ਹੋਰ ਠੀਕ ਆ? ਹੁਣ ਠੀਕ ਆ ਫ਼ਰਕ ਆ ਤੁਹਾਨੂੰ ਅੱਗੇ ਨਾਲ ਤੇ?
ਹਾਂ ਹੁਣ ਤਾਂ ਫਰਕ ਆ।
ਕਿੱਥੇ ਦੀ ਲਿਆਂਦੀ ਤੁਸੀਂ ਹੁਣ ਦਵਾਈ ਜਿਹੜੀ ਲਿਆਂਦੀ ਆ?
ਸਨੇਟੇ ਦੇ।
ਅੱਛਾ ਮਤਲਬ ਦਵਾਈ ਕਿੱਦਾਂ ਦੀ ਪੀਣੇ ਵਾਲੀ ਖਾਣੇ ਵਾਲੀ?
ਨਹੀਂ ਦੇਸੀ ਦਵਾਈ ਆ ਖਾਣੇ ਵਾਲੀ ਉਹ।
ਅੱਛਾ ਅੱਛਾ।
ਹਾਂ ਉਹ ਤੇ ਫ਼ਰਕ ਪੈ ਗਿਆ।
ਇਹ ਭਾਈ ਬਹੁਤ ਪੁੱਛਦੇ ਆ ਵੀ ਰੱਜੀ ਦੀਦੀ
ਹਮ, ਚੱਲ ਠੀਕ ਆ।
ਹਾਂ।
ਆ ਜਾਓ।
ਠੀਕ ਕਿਵੇਂ ਹੋਈ ਦੇਸੀ ਦਵਾਈ ਕਿੱਥੇ ਆ।
ਚਲੋ ਬੈਠੋ ਹੁਣ ਬਹਿ ਕੇ ਸਮਾਚਾਰ।
ਸਤਿ ਸ੍ਰੀ ਅਕਾਲ। ਤੂੰ ਨਹੀਂ ਮਿਲੀ।
ਉਹ ਬੈਠ ਕੇ ਦੱਸੂਗੀ।
ਸੁਖੀ ਤੂੰ। ਹੋਰ ਠੀਕ ਹੈ
ਮੰਮੀ ਤੁਹਾਨੂੰ ਪਤਾ ਨਹੀਂ ਲੱਗਿਆ ਰੌਲੇ ਖੋਲੇ ਚ। ਮਿਲੀ।
ਸੁੱਖੀ ਤਾਂ ਪਤਾ ਹੀ ਨਹੀਂ ਲੱਗਿਆ ਗੱਲ ਆ ਕੀ ਕੋਲ।
ਸਤਿ ਸ੍ਰੀ ਅਕਾਲ ਬੁਲਾਈ ਉਹਨੇ ਤੁਹਾਨੂੰ ਪਤਾ ਨਹੀਂ ਲੱਗਿਆ।
ਮੈਂ ਨਾ ਉਹੀ ਕਹਿੰਦੇ ਸੁੱਖੀ ਤਾਂ ਅੱਛਾ।
ਭਾਜੀ ਸਤਿ ਸ਼੍ਰੀ ਅਕਾਲ।
ਤੂੰ ਆ ਗਈ ਵੀ ਤੇ ਚੱਲ ਗਈ।
ਹਾਂ।
ਹੁਣੇ ਗਈ ਸੀ।
ਆਹੋ ਮੈਂ ਕਰਿਆ ਸੀ ਦੀਦੀ ਨੂੰ ਫੋਨ ਕਹਿੰਦੀ ਮੈਂ ਪਹੁੰਚ ਗਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ।
ਵਾਹਿ ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਫਤਿਹ।
ਹੋਰ ਵੀ ਠੀਕ ਆ?
ਹਾਂ ਠੀਕ।
ਹੁਣ ਦੀਦੀ ਦੇ ਦਰਦ ਬਾਰੇ ਵੀ ਪੁੱਛ ਲਓ ਕਿਵੇਂ ਆ।
ਆਂਟੀ।
ਠੀਕ ਠਾਕ ਜੀ?
ਉਧਰ ਮੈਂ ਸਕੂਲੇ ਬੈਠੇ
ਮਾਮਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਉਹ ਦੂਆ ਕਿੱਥੇ ਗਿਆ? ਓਏ ਇੱਧਰ ਆ।
ਉਹ ਮਿਲਿਆ ਆ ਪਹਿਲਾਂ ਹੀ ਭੱਜ ਗਏ।
ਅੱਛਾ ਮਿਲਿਆ ਆ?
ਹੋਰ ਹੋਰ।
ਅੱਛਾ।
ਉਹਦਾ ਉਧਰ ਮੈਂ ਚੋਂਦਿਆਂ ਕੋਲੇ ਪਹੁੰਚ ਗਿਆ। ਨੂਰੂ ਕੌਣ ਆ ਗਿਆ?
ਬੱਲਾ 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 ਬੱਲਾ।
ਬਾ ਹੁਣ ਨਹੀਂ ਇਹਦੀ ਅੱਡੀ ਲੱਗਣੀ।
ਹੁਣ ਨਹੀਂ। ਮੇਰਾ ਚੂਹਾ ਮੇਰਾ ਲੱਡੂ ਮੇਰਾ ਜੂਨ।
ਹੁਣ ਵੀਰਾ ਆ ਗਿਆ ਇਹਦਾ।
ਇਹਨੂੰ ਵੀ ਦੇਖ ਲੈ ਕੋਈ।
ਅੱਜ ਹੱਥਾਂ ਦੇਖ ਲੈ ਕਿਆ ਪਾਇਆ ਬਈ ਦੇ। ਇਹ ਮੇਰੇ ਪੁੱਤ ਨੇ ਕਾ ਪਾ ਲਿਆ ਅੱਜ?
ਇਹ ਆਪਣਾ ਮਸਤੀ ਹੋਣ ਲੱਗਿਆ ਵਾ।
ਉਹ ਘੁੰਗਰੂ ਪਾ ਲਿਆ ਫੇਰ ਚਲਿਆ ਵੀ ਲੈ ਆਈ।
ਦੀਦੀ
ਦੇਖ ਲੈ।
ਹੈ? ਅੱਛਾ।
ਬੀਦੀ ਨੇ ਸਰਪ੍ਰਾਈਜ਼ ਦਿੱਤਾ।
ਠੀਕ ਹੈ।
ਮੀਤ ਨੇ।
ਮੇਰਾ ਲੱਡੂ ਓ ਲੱਡੂ।
ਉਹ ਕੌਣ ਆ ਗਿਆ?
ਓਏ।
ਉਹ ਕੌਣ ਆ ਗਿਆ?
ਦੇਖ ਤਾਂ ਸਹੀ।
ਹੁਣ ਠੀਕ ਆ ਦੀਦੀ ਦਰਦ?
ਹਾਂ ਹੁਣ ਤਾਂ ਠੀਕ ਹੈ।
ਕਿੱਥੇ ਤੇ ਲੱਤੀ ਦਵਾਈ ਭਾਈ ਦੱਸ ਦੋ।
ਸਨੇਟੇ ਤੇ।
ਕਿਆ ਕਰੀਏ ਕੁੜੀ ਸਾਡੀ ਛੋਟੀ ਵੀ ਭਾਈ ਸਿਆਣੀ ਹੋਣ ਲੱਗ ਗਈ।
ਵਾਲ ਚਿੱਟੇ ਹੋ ਗਏ।
ਧੌਲੇ ਆ ਗਏ।
ਹੋਰ?
ਲੈ ਦੱਸ।
ਹਾਂ।
ਕੱਲ ਦਾ
ਮਾੜੇ ਮੋਟੇ
ਭਾਜੀ ਕੁਰਸੀ ਲੈ ਲਓ।
ਜੰਮਣਾ ਦਾ ਤਾਂ ਹੁਣੇ ਆ ਕੇ ਦੱਸ।
ਕਲਫ ਕੁਲਫ ਪਹਿਲਾਂ
ਨਾ ਬਹਿ ਜਾ ਬਹਿ ਜਾ ਕੋਈ ਗੱਲ
ਆ ਕਰ ਲੋ ਸਾਈਡ ਨੂੰ ਬੈਠੋ ਬੈਠੋ।
ਬਹਿ ਜਾ ਪੁੱਤ।
ਕਲਫ ਕੁਲਫ ਲਾ ਲੈ ਕਰ ਮਾੜੀ ਮੋਟੀ।
ਹੁਣ ਬਿਮਾਰੀ ਕਰਕੇ ਨਹੀਂ ਟਾਈਮ ਲੱਗਿਆ।
ਉਹ ਅੱਜ ਟਾਈਮ ਨਹੀਂ ਲੱਗਿਆ ਥੋੜਾ ਜਿਹਾ ਕਿਆ ਕਰੀਏ।
ਅਜੇ ਹੁਣ ਨਹੀਂ ਟਾਈਮ ਲੱਗਿਆ ਇਹਦਾ ਮਤਲਬ ਧੌਲੇ ਖਾਸੀ ਦੇਰ ਤੇ ਆਉਂਦੇ।
ਥੋੜੇ ਤਾਂ ਕੱਦੇ ਆਏ ਵੇ।
ਅੱਜ ਲੁਕਾਉਣੇ ਥੋੜੇ ਜਿਹੇ ਭੁੱਲ ਗਏ।
ਅੱਜ ਲੋਕ
ਅੱਜ ਤਾਂ ਮੈਂ ਵੀ ਭੁੱਲ ਗਿਆ ਦੇਖ ਲੈ ਖਾਸੇ ਹੀ ਰਹਿ ਗਿਆ ਥੋੜੇ।
ਸਿਰ ਤਾਂ ਜੀਜੇ ਨੇ ਵੀ ਕਾਲਾ ਕਰਿਆ ਪਿਆ ਦਾੜ੍ਹੀ ਰਹਿ ਗਈ।
ਨਾ ਸਿਰ 'ਚ ਨਹੀਂ ਹੈਗਾ।
ਨਹੀਂ ਇਕੱਠੀ ਕਰੇ ਬਾਦੀ ਨੂੰ ਮਾਨੀ ਇਹਨੇ।
ਅੱਛਾ ਜੀ।
ਸਾੜੀ ਕੇ ਹੈ
ਦਾੜੀ 'ਚ ਆ।
ਇਹ ਦਾੜ੍ਹੀ ਉਹ ਹੁਣ ਇਹ ਤੌਲੇ ਦਾ ਹੁਣ ਆਵੇਂ ਆਉਣ ਲੱਗ ਗਏ।
ਹਾਂ।
ਐਸੇ ਹੀ ਆਉਂਦਾ
ਭਾਜੀ ਆਹ ਟੂਟੀ ਬੰਦ ਕਰਿਓ ਚੱਲਦੀ ਰਹਿ ਗਈ।
ਆ ਮੇਰੀ ਤੀ ਮੇਰੀ 30 ਕੁ ਸਾਲ ਦੀ
ਬੀਬੇ ਕਰੀ ਉਹ ਟੁੱਟੀ ਬੰਦ
ਆ,
ਤੁਸੀਂ ਕਰ ਦੋ ਮਾੜੇ ਜਿਹੇ।
29 ਸਾਲ ਦੀ 29 ਸਾਲ ਦੀ ਉਮਰ ਆ।
ਤੁਸੀਂ
ਸੁੱਖੀ ਕਰੀ ਪੁੱਤ।
ਕੀ ਕਰੀ
ਆ ਮੇਰੇ ਵੀ ਆਉਣ ਲੱਗ ਗਏ ਕੋਈ ਇੱਕ ਦੋ ਚਮਕਣ ਲੱਗ ਗਏ ਸਵੇਰੇ ਪਾਪਾ ਹੀ ਕਹਿੰਦਾ ਹਾਂ।
ਹੋ ਜਾਂਦਾ ਏ ਹਾਂ।
ਜੇ ਲਾਓਗੇ ਨਾ
ਮੇਰੇ ਟਾਈਮ ਦਾ
ਇਹ ਜ਼ਿਆਦਾ
ਕਾਲਸ ਲਾਓਗੇ
ਥੱਲੇ ਲੱਗ
ਹੋ ਜਾਂਦੇ ਆ।
ਹੋਰ ਜ਼ਿਆਦਾ ਚਮਕਣੇ।
ਉਹ ਗੱਲ ਪਤਾ ਕਿਆ ਏ ਕਾਲਸ ਨਹੀਂ ਚੱਕਰ ਆ
ਪੈਸਾ ਇਹਦਾ ਹਾਈ
ਮੇਰੇ
ਆ ਨੂਣ ਨਾਲ ਵਾਲਾ ਹੱਥ ਕਈ ਵਾਰ ਲੱਗ ਜਾਂਦਾ ਰੋਟੀ ਰੂਟੀ ਖਾ ਕੇ ਬੰਦਾ।
ਮੇਰੇ ਬੰਟੀ ਦੇ ਵਿਆਹ ਨੂੰ ਬਸ ਸਿਰਫ ਦੋ ਚਾਰਜ ਤੇ।
ਬਾਈ ਰਵਿੰਦਰ ਬੁੜਾ ਹੋਣ ਲੱਗਿਆ ਮੈਂ ਤਾਂ ਠੀਕ ਆ ਮੈਂ ਤਾਂ ਜਵਾਨ ਆ।
ਦੋ ਕੁ ਤੇ ਮੈਂ ਕਹਿੰਦੀ ਦੋ ਚਾਰਜ ਤੇ। ਉਹ ਨਿੱਕਾ ਦੀਦੀ ਨੇ ਲਾਈ ਮੈਂ ਵੀ ਲਾ ਲਈ ਉਹ ਜ਼ਿਆਦਾ ਹੋ ਗਏ।
ਨਾ ਜਿਹੜੇ ਇਹ ਪੂਰੇ ਪੂਰੇ ਜੇ ਕਰੇ ਵੇ ਲੱਗਦੇ ਮੈਨੂੰ ਚਿੱਟੇ ਹੀ ਲੱਗਦੇ ਅੱਧੇ ਹੋਏ ਵੇ ਨਾ।
ਇਹ ਵਿਆਹ ਨੂੰ ਕਰਵਾਈ ਤੀ
ਐਵੇਂ ਤਾਂ ਲੱਗਦਾ ਕੁਛ ਹੈ ਨਾ।
ਨਹੀਂ ਪਰ ਇੱਕ ਗੱਲ ਐ ਉਦਾਂ ਦੇਖ ਲੈ ਪਤਾ ਨਹੀਂ ਕਿਹੋ ਜਿਹਾ ਕਲਰ ਆ ਬਾਈ ਕੱਦਾ ਕਰਿਆ ਵਾ ਵਿਆਹ ਦਾ।
ਨਾ ਇੱਧਰ ਹੈਗੇ ਜੈਸਮੀਨ। ਹਾਂ।
ਹੁਣ ਤੱਕ ਨਹੀਂ ਹੋਇਆ।
ਇਹ ਤਾਂ ਮਰਦੇ ਦਮ ਤੱਕ ਨਾਲੇ ਜਾਣਾ
ਲੈ ਉੱਚੀ
ਵੱਡੀ ਜਾਂਦੀ
ਪੁੱਠਾ ਹੀ ਬੋਲੂਗੀ।
ਹੋ ਬੋਲੂ ਜਾਂ ਬੋਲੂ ਇਹ।
ਆ
ਐ ਨਹੀਂ ਬੋਲੀ ਦਾ
ਇਹ ਨਾ ਕਲਰ ਛੇਤੀ ਵਧੀਆ ਕਲਰ ਹੁੰਦੇ ਖਰਾਬ ਨਹੀਂ ਹੁੰਦੇ।
ਖਰਾਬ ਨਹੀਂ ਖਰਾਬ ਨਹੀਂ ਹੋਇਆ।
ਇਹ ਉਹ ਹੈ ਜੀ ਇਹ ਭੂਆ ਨੇ ਕਰਿਆ ਹੋਇਆ ਫਿਰ ਚੰਡੀਗੜ੍ਹ ਵਾਲੀ ਨੇ ਮਾੜੀ ਕਿਹੜੀ ਚੀਜ਼ ਆ।
ਖਰਾਬ ਨਹੀਂ ਹੋਇਆ ਕਲਰ ਦੇਖ ਲਾ ਉਦਾਂ ਹੀ ਪਿਆ।
ਇਹ ਤਾਂ ਜੇ ਇਹਨਾਂ ਦੀ ਆਪਾਂ ਕੇਅਰ ਕਰੀਏ ਫੇਰ ਨਹੀਂ ਛੇਤੀ ਨਾ ਖਰਾਬ ਹੁੰਦੇ। ਕੇਅਰ ਇਨ
ਲਵਪ੍ਰੀਤ ਨੇ ਵੀ ਤਾਂ ਕਰਾਇਆ ਤਾਂ ਇਹਦੇ ਵੀ ਵਾਲ ਵਧੀ ਗਏ ਉਹ ਹੇਠਾਂ ਆਈ ਗਏ।
ਮੈਂ ਇੱਕ ਵਾਰ ਵੀ ਸਪਾ ਨਹੀਂ ਕਰਾਈ ਵਾਲਾਂ ਨੂੰ ਜਾ ਕੇ ਦਿਖਾਏ ਵੀ ਨਹੀਂ ਉਹਨੂੰ ਵਿਚਾਰੇ।
ਹਾਂ।
ਉਹ ਕਿਆ ਕਰਾਉਣੀ ਸਪਾ ਇੱਥੇ ਬਥੇਰੀ ਪਈ ਸਵਾ।
ਮੈਂ ਰਾਤ ਤੇ ਤੇਰੇ ਦੇਖੀ ਮੈਂ ਤਾਂ ਅੰਕਲ ਲੱਗਣ ਲੱਗ ਗਿਆ ਮੇਰੀ ਦਾੜ੍ਹੀ ਦੇਖ ਲਾ ਕਿਵੇਂ ਆ ਗਈ ਮੈਂ ਤਾਂ ਚੱਲਿਆ।
ਹੋਰ ਕਿਆ ਚੁੱਲ੍ਹੇ। ਲੈ
ਕਹੂਗਾ ਨਾ
ਆਹ ਖੜੇ ਆ ਇੱਧਰ ਬੈਠੇ ਆ।
ਫੇਰ ਮੈਂ ਕਲਰ ਤਾਂ ਨਹੀਂ ਕਰਾਉਂਦਾ।
ਫਿਰ ਅਸੀਂ ਅਸੀਂ ਕੈਂਚੀ ਨਹੀਂ ਨਾ
ਫਿਰ ਤਾਂ ਜ਼ਿਆਦਾ ਹੁੰਦੇ ਆ
ਨਹੀਂ ਜੇ ਕਲਰ ਕਰਵਾ ਲਿਆ ਫਿਰ ਜ਼ਿਆਦਾ
ਲਵਾਉਂਦੇ।
ਮੈਂ ਕਹਿੰਦਾ ਫਿਰ ਜ਼ਿਆਦਾ ਹੋਣੇ
ਹੋ ਜਾਣਾ।
ਦੀਦੀ ਇੱਕ ਮਿੰਟ ਅਸੀਂ ਕੈਂਚੀ ਨਹੀਂ ਨਾ ਲਵਾਉਂਦੇ।
ਜਿਹੜੀ ਮੁਲਤਾਨੀ ਮਿੱਟੀ ਤੁਸੀਂ ਉੱਥੇ ਤੇ ਲਵਾਉਂਦੇ
ਆਹੋ ਧਾਗੇ ਨਾਲੇ ਵਾਲ ਪਟਾਉਂਦੀਆਂ ਕੈਂਚੀ ਦਾ ਲਵਾਉਂਦੀਆਂ ਨਹੀਂ।
ਦੀਦੀ ਇਹ ਮਿੱਟੀ ਤਾਂ ਲਵਾਉਂਦੇ ਆ ਮੁਲਤਾਨੀ ਮਿੱਟੀ ਅਸੀਂ ਮਿੱਟੀ ਨਹੀਂ ਲਵਾਉਂਦੇ। ਅਸੀਂ ਕੈਂਚੀ ਨਹੀਂ ਲਵਾਉਂਦੇ ਕਦੇ।
ਅਸੀਂ ਹਲਦੀ ਪਾਊਡਰ ਲਾਉਂਦੇ ਆ।
ਮਿੱਟੀ ਤਾਂ ਮੁੱਛਾਂ ਮੁੱਛਾਂ ਨੂੰ ਲੱਗਦੀ ਇਕੱਲੀ ਹੋਰ ਕਿੱਥੇ ਲੱਗਦੀ
ਤੁਸੀਂ ਮੇਰੇ
ਆਹੋ ਫਿਰ ਆਹੋ ਉਹੀ ਗੱਲ ਕਰਦੇ ਆ।
ਹੈ
ਉਹੀ ਗੱਲ ਹੋ ਗਈ।
ਉਹ ਵੀ ਬਹੁਤ ਵਧੀਆ ਵੈਸੇ ਆਰਗੈਨਿਕ ਆ ਉਹ।
ਵਧੀਆ ਚੀਜ਼ ਆ ਤਾਂ ਇਹਨਾਂ ਨੂੰ ਕਿਆ ਪਤਾ।
ਮੁਲਤਾਨੀ ਮਿੱਟੀ ਤਾਂ ਊਂ ਵੀ ਵੈਸੇ ਪਹਿਲਾਂ ਬਹੁਤ ਵਰਤੇ ਕਰਦੇ ਤੇ।
ਕਈ ਤਾਂ ਫੇਸ ਤੇ ਵੀ ਫੇਸ ਪੈਕ ਬਣਾ ਕੇ ਵੀ ਲਾਉਂਦੇ ਆ।
ਉਹ ਕਾਹਦੇ ਵਾਸਤੇ ਹੁੰਦੀ ਦੀਦੀ ਜੀ?
ਮੂੰਹ ਸਾਫ਼ ਹੋਣੇ ਤੇ ਫਿਰ ਕੇ ਪੋਸਤੀ ਤੇ।
ਪਰ ਤੇਜ਼ ਬਹੁਤ ਹੁੰਦੀ ਪਤਾ ਨਹੀਂ ਤਾਂ ਉਹਦੇ ਵਿੱਚ ਕੈਮੀਕਲ ਪਾਉਂਦੇ ਜਿਹੜੇ ਉਹ।
ਕੈਮੀਕਲ ਪਾਉਂਦੇ ਲੜਦਾ ਉਹ
ਉਹ ਬਾਈ ਜਦ ਉਹ ਲਾਉਂਦੇ ਨਾ ਐ ਮੁੱਛ ਨੂੰ ਲਾਉਂਦੇ ਨਹੀਂ ਲੜਦਾ ਨਹੀਂ ਜੀ। ਜ- ਜਦ ਇੱਕ ਵਾਰ ਸਾਹ ਲੈਂਦਾ ਬੰਦਾ
ਚੜ੍ਹਦੀ ਆ।
ਸਮੈਲ ਹੀ ਵੀ ਉਹ ਬਹੁਤ ਚੜਦੀ
ਆਹ ਪਾਣੀ ਕੱਢ ਦਿੰਦਾ ਅੱਖਾਂ ਚੋਂ।
ਦੀਦੀ ਆਪਾਂ ਤਾਂ ਗੁਲਾਬ ਜਲ ਜਾਂ ਨਿੰਬੂ ਛਿੜਕ ਲੈਂਦੇ ਆ।
ਜਦ ਮੇਰਾ ਵਿਆਹ ਹੋਇਆ ਤਾਂ ਮੈਂ ਕਦੇ ਮੂੰਹ ਨੂੰ ਕਰੀਮ ਕਰੂਮ ਕੋਈ ਉਹ ਲਾਇਆ ਨਹੀਂ ਤਾਂ ਜਦ ਉਹਨੇ ਲਾਈਆਂ ਕਰੀਮਾਂ ਮੇਰਾ ਬੀਪੀ ਵੱਧ ਗਿਆ।
ਹੈਂ?
ਲੈ।
ਹੋਰ ਬੱਗੂ ਸੀ ਮਾਸੀ ਨੂੰ ਪੁੱਛੀ ਮੈਂ ਗਿਰ ਗਈ ਤੇ ਉੱਤੇ।
ਅੱਛਾ
ਬੇਹੋਸ਼ ਹੋ ਗਈ ਤੀ ਮੈਂ ਕਦੀ ਲਾਏ ਤਾਂ ਉਹ ਕਹਿੰਦਾ ਜਿਹਨੇ ਕਦੀ ਲਾਏ ਨੀ ਵੀ ਇਸ ਤਰ੍ਹਾਂ ਹੀ ਹੁੰਦਾ ਮੈਂ ਕਦੀ ਲਾਇਆ ਨਹੀਂ ਤਾਂ।
ਹੂੰ।
ਹਾਂ
ਫੇਰ ਮੇਰਾ ਉੱਥੇ ਬੀਪੀ ਵੱਧ ਗਿਆ।
ਕਰੀਮਾਂ ਨਾਲ ਵੀ ਜੀ।
ਕਰੀਮਾਂ ਨਾਲ ਹਾਂ ਤੇ ਉਹ ਚੜ੍ਹਦੀ ਹਵਾ ਚੜ੍ਹ ਹਾਂ
ਉਹ ਫਸਟ ਟਾਈਮ ਲਾਈਆਂ ਨਾ ਦੀਦੀ ਨੇ।
ਕਿਸੇ ਨੂੰ ਸੂਟ ਨਹੀਂ ਨਾ ਕਰਦੀਆਂ ਦੀਦੀ।
ਸੂਟ ਨਹੀਂ ਕਰਦੀ ਹੈਗੀ।
ਬਸ ਬਸ ਫੇਰ ਉਹੀ ਚੱਕਰ ਹੋਣਾ। ਤੇ ਨੇਰੀ ਭਾਈ ਨਾਲ ਲੈ ਕੇ ਆਏ ਆ ਸਾਡੇ ਪ੍ਰਾਹੁਣੇ
ਮੇਰੀ ਵੀ ਆ ਗਈ।
ਹੋਰ
ਹੈ। ਤੇ ਕੈਮਰਾ
ਤੇਰੇ ਜੀਜਾ ਛੇੜ ਰਿਹਾ ਤਾਂ।
ਗਰਮੀ ਬਹੁਤ
ਮੱਲਾ ਦਾ ਸਾਫ਼ ਕਰਨੇ ਵਾਲਾ ਸ਼ਾਇਦ।
ਕਹਿੰਦਾ
ਇੱਕ ਮਿੰਟ ਰੁਕਿਓ ਤਾਂ। ਕਿਆ ਕਹਿੰਦਾ?
ਕਹਿੰਦਾ ਮੰਮੀ ਦਾ ਨੂੰ ਫੋਨ ਕਰ ਦੋ ਕਹਿੰਦਾ ਬਈ ਨੇਰੀ ਆ ਗਈ ਮੈਂ ਤੁਹਾਡਾ ਨੇਰੀ ਤੂਫਾਨ ਲੈ ਕੇ ਆ ਰਿਹਾ ਮੈਂ।
ਹੂੰ। ਨੇਰੀ ਤੂਫਾਨ ਡ- ਡਬਲੇ ਆ ਗਿਆ ਜੀ ਹਾਂ।
ਉਹ ਡਬਲ ਆ ਰਿਹਾ ਦੇਖ ਉਧਰ ਉਹ ਆ ਗਿਆ ਸਹੀ ਤਾਂ
ਇੱਧਰ ਇੱਕ ਆਹ ਨੇਰੀ ਤੂਫਾਨ ਆ ਗਿਆ ਇੱਕ ਆਹ ਨੇਰੀ ਤੂਫਾਨ।
ਹਾਂ।
ਉਹ ਟੈਂਕੀ ਭਰ ਗਈ ਮੈਂ ਕਹਿੰਦਾ।
ਕਰਿਓ ਬੰਦ।
ਤੁਸੀਂ ਕੋਈ ਨਹੀਂ ਟੈਂਕੀ ਭਰਦੇ ਮੈਂ ਭਰਦੀ ਆ।
ਚੱਲ ਤੁਸੀਂ ਕਿਹੜਾ ਨਲਕਾ ਗੇੜ ਕੇ ਭਾਨੀ ਬਟਣੇ ਦੱਬਣਾ।
ਚਾ ਫਿਰ ਵੀ ਤੁਸੀਂ ਤਾਂ ਨਹੀਂ ਦੱਬਦੇ ਬਟਨ ਮੈਂ ਹੀ ਦੱਬਦੀ ਆ।
ਹਾਂ।
ਕਈ ਵਾਰ ਨਾ ਜਮਾ ਹੀ ਨਹੀਂ ਪਾਣੀ ਹੁੰਦਾ ਮੈਂ।
ਨਾ। ਸੇਵਾ ਕਰਨੀ ਚਾਹੀਦੀ ਟੱਬਰ ਦੀ।
ਲੈ ਸੇਵਾ ਮੈਂ ਬਥੇਰੀ ਕਰਦੀ ਆ।
ਮੁੰਡਾ ਪੀ ਲੂਗਾ ਮੁੰਡੇ ਨੇ ਕਿਹੜਾ ਨਹੀਂ ਪਾਣੀ ਅੰਦਰ ਨੂੰ ਜਾਂਦਾ।
ਨਾ ਟੈਂਕੀ ਭਰੇ ਤੇ ਜ਼ਿਆਦੀ ਸੇਵਾ ਹੁੰਦੀ ਆ। ਮੰਮੀ ਦੇਖ ਕਿਆ ਕਹਿੰਦੇ ਭਾਜੀ।
ਕਿੱਲਾ ਪੀਣਾ?
ਉਧਰ ਮਨ ਮਨਵੀਰ ਦੀ ਡਿਊਟੀ।
ਉਧਰੋਂ ਪਿੱਛੇ
ਹੂੰ।
ਹਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਲੇਟ
ਲੈ ਪੀਣਾ?
ਮੰਮੀ ਹੁਣ ਫਤਿਹ ਨਹੀਂ ਨਾ ਬੁਲਾਉਂਦੀ। ਮੰਮੀ ਤੇ ਬੋਲ ਨਹੀਂ ਹੁੰਦਾ ਹੁਣ ਫਤਿਹ।
ਮੈਂ ਫਤਿਹ ਨਹੀਂ ਬੁਲਾਉਂਦੀ ਭਾਈ ਗਲਤੀ ਬਹੁਤ ਹੋ ਗਈ ਮੈਂ ਤਾਂ।
ਗਲਤੀ ਬਹੁਤ ਹੋ ਗਈ।
ਹੋਰ ਕੀ
ਗਲਤੀ ਬੋਲ ਹੋ ਜਾਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ।
ਮੈਂ ਫੇ ਸਤਿ ਸ੍ਰੀ ਅਕਾਲ ਇਹ ਠੀਕ ਆ ਜੀ ਕਾ ਖਾਲਸਾ ਕਹਿ ਨਹੀਂ ਤਾਂ ਭੁੱਲ ਜਾਨੀ ਹੈ
ਮੈਂ ਤਾਂ ਮੰਮੀ ਇਹ ਤਾਂ ਆਪਣਾ
ਨਹੀਂ ਵਾਹਿਗੁਰੂ ਜੀ ਦਾ ਖਾਲਸਾ ਕਹਿ ਹੋ ਜਾਂਦਾ ਨਾ ਮੈਂ ਤਾਂ ਫਿਰ ਗਲਤੀ ਫਿਰ ਮੈਂ ਇਹਦੇ ਹੱਥ ਤੇ ਸਤਿ ਸ੍ਰੀ ਅਕਾਲ ਬੁਲਾ ਦਿੰਦੀ ਭਾਈ। ਕਈ ਵਾਰ ਕਈ ਵਾਰ ਕਹਿ ਹੋ
ਜੀ ਦਾ ਖਾਲਸਾ ਕਹਿ ਹੋ ਜਾਂਦਾ। ਗਲ
ਕਾ ਕਹਿਣਾ ਹੈ।
ਜਾਂਦਾ।
ਗਲਤੀ ਨਾਲ ਕਾ ਕਹਿਣਾ। ਚਲੋ ਫਤਿਹ ਬੁਲਾਉਣੀ ਆ ਪਰ ਥੋੜਾ ਜਿਹਾ ਚਲੋ ਫੇਰ ਵੀ ਠੀਕ ਬੁਲਾਉਣੀ।
ਗਲਤ ਤਾਂ ਗਲਤ ਆ ਮਰਿਆਦਾ ਨਾ ਪਾਣੀ ਤੇ ਸਤਿ ਸ੍ਰੀ ਅਕਾਲ ਠੀਕ ਆ।
ਬਿਲਕੁਲ। ਉਹ ਨੂਰ ਗੱਲ ਸੁਣ ਮੇਰੀ ਉਰੇ ਆ। ਪਹਿਲਾਂ ਉਧਰ ਸਤਿ ਉਹ ਵੀਡੀਓ 'ਚ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਉਹੀ ਹੈ ਸਤਿ ਸ੍ਰੀ ਅਕਾਲ ਹੀ ਠੀਕ
ਬੁਲਾ ਇੱਧਰ ਬੁਲਾਓ ਦੇਖ ਇੱਧਰ
ਉਹ ਸਾਹਮਣੇ
ਉਹ ਦੇਖ।
ਕੈਮਰਾ ਉਹ ਦੇਖ ਪੁੱਤ ਉਧਰ ਦੇ। ਹੱਥ ਜੋੜ ਕੇ ਬੁਲਾਈ ਦੀ ਆ।
ਆ ਪੁੱਤ ਕੰਗਨ ਕਿੰਨੇ ਪਾਇਆ ਤੈਨੂੰ?
ਹੱਥ ਜੋੜ ਕੇ।
ਕਿੰਨੇ ਪਾਇਆ? ਦਾਦੀ ਨੇ।
ਦਾਦੀ ਨੇ। ਉਹ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਓ।
ਪੁੱਤ ਬੁਲਾ ਦੇ।
ਅੱਛਾ।
ਜੋੜ ਕੇ ਜੋੜ ਕੇ ਤਾਂ ਬੋਲਿਆ ਨੀ ਤੂੰ।
ਕਹਿ ਦੇ ਮੈਨੂੰ
ਸਤਨਾਮ ਵਾਹਿਗੁਰੂ।
ਚੱਲ ਸਤਨਾਮ ਵਾਹਿਗੁਰੂ ਕਰਦੇ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਕਰਦੇ ਹੱਥ ਜੋੜ ਕੇ
ਪੁੱਤ ਕਿੱਕਣਾ ਕਰਦਾ ਸਤਨਾਮ
ਕਰੀ ਕਰੀ।
ਹੱਥ
ਵਾਹਿਗੁਰੂ ਤੂੰ ਅੱਖਾਂ ਮੀਚ ਕੇ।
ਪਹਿਲਾਂ ਕਰ ਸਤਨਾਮ।
ਜੋੜ ਕੇ ਕਰ ਦੇ
ਚੱਲ ਫੇਰ
ਕਰ ਦੇ ਮੇਰਾ ਪੁੱਤ।
ਥੱਲੇ ਥੱਲੇ ਉਤਰ ਕੇ ਕਰ ਦੇ
ਇੱਕ ਪਾਪੇ ਕਰ ਦੇ ਇੱਕ ਪੱਪ ਕਰ ਦੇ ਕਰ ਦੇ। ਹੁਣ ਨਹੀਂ।
ਐਨੀਆਂ ਤਾਂ ਕਰਾ ਦੀਆਂ ਤੁਸੀਂ ਪਹਿਲਾਂ।
ਉਹ ਪੁੱਤ ਸਤਨਾਮ ਵਾਹਿਗੁਰੂ ਤਾਂ ਕਰ ਦੇ।
ਕਰ ਦੇ
ਹੁਣ ਨਹੀਂ ਭਾਈ ਹੁਣ ਤਾਂ ਇਹਨੂੰ ਇਹਦਾ ਵੀਰਾ ਮਿਲਿਆ ਵਾ।
ਉਹ ਉਹ ਵੀਰ ਜੀ।
ਭਾਈ ਮੌਸਮ ਹੋਇਆ ਵਾ ਠੰਡਾ ਐ ਕਿਆ ਬਾਤ ਹੈ ਬੱਦਲੇ ਬੱਦਲ ਉੱਪਰ ਹੈ।
ਉਹ ਉਹ ਦੇਖ। ਮਾਣੀ ਪੀਣਾ
ਤੇ ਉੱਪਰੋਂ ਆ ਗਏ ਰਿਸ਼ਤੇਦਾਰ ਵਧੀਆ
ਮਾਣੀ
ਘਰ ਦੀਆਂ ਧੀਆਂ।
ਮਾਹੌਲ ਆ ਧੀਆਂ ਘਰ ਦੀਆਂ ਧੀਆਂ ਗੈਲ ਪ੍ਰਾਹੁਣਾ ਵੀ ਆ ਕੱਲੀਆਂ ਧੀਆਂ ਥੋੜੀ
ਧੀਆਂ ਦੇ ਪਿੱਛੇ ਪ੍ਰਾਹੁਣਾ।
ਹਾਂ ਭਾਣਜੀਆਂ ਇਹ ਭਾਣਜਾ ਸਾਡਾ ਹੈ।
ਭਾਂਜੀ ਵੀ ਆ ਭਾਂਜਾ ਵੀ ਆ।
ਪੂਰੀ ਰੌਣਕ ਲੱਗ ਗਈ। ਤੇ ਤੁਸੀਂ ਹੁਣ ਬੈਠੋ ਭਾਈ ਚਾਹ ਪਾਣੀ ਪੀਓ ਹਨਾ।
ਹਾਂ
ਤੇ ਮੈਂ ਹੁਣ ਚੋਵਾਂ ਮੈਸਾਂ। ਮੈਸਾਂ ਚੋ ਕੇ ਫੇਰ ਵਿਹਲੇ ਬੁੱਲੇ ਹਾ ਕੇ ਹੋ ਕੇ ਇਹਨਾਂ ਕੋਲ ਨੂੰ ਆਉਂਦੇ ਆ ਜੀ। ਤੇ ਹਜੇ ਮੇਰਾ ਅੱਜ ਦੁੱਧ ਰਹਿੰਦਾ ਪਾਉਣੇ ਨੂੰ ਸਵੇਰੇ ਕੋਈ ਕੰਮ ਪੈ ਗਿਆ। ਮੈਂ ਰੋਪੜ ਤੇ ਦੁੱਧ ਮੋੜ ਕੇ ਲੈ ਕੇ ਆਇਆ ਅੱਧਾ।
ਉਹ ਸਲੇਟੇ ਤੇ ਸੱਚੀ ਨਾਲੇ
ਦੁੱਧ ਪਾਇਆ ਨਹੀਂ ਫਿਰ
ਰਹਿ ਗਿਆ ਨਾ।
ਮੈਂ ਜਿੱਤੇ ਦਵਾਈ ਲਿਆਂਦੀ ਨਾ ਉਹ
ਉਹ ਹਾਂ ਭਾਈ ਦੀਦੀ ਆਏਂ ਦੱਸ ਵੀ ਦਵਾਈ ਕਿੱਥੇ ਦੇ ਲਿਆਂਦੀ?
ਸਨੇਟੇ ਤੇ ਲਿਆਂਦੀ ਹੈ।
ਸਨੇਟੇ ਦੇ।
ਹਾਂ ਸਨੇਟੇ ਰੋਡ ਪਰ ਟੱਪ ਕੇ ਉਹ ਦੋ ਪੈਟਰੋਲ ਪੰਪ ਆਉਂਦੇ ਆ।
ਕਨੇਟਾ ਟੱਪ ਗਿਆ ਨਾ।
ਅੱਛਾ।
ਪਹਿਲਾ ਪੈਟਰੋਲ ਪੰਪ ਛੱਡ ਕੇ ਦੂਏ ਪਰ ਲੰਦਾ ਏ।
ਪੰਪ ਪਰੇ ਬੰਦਾ ਬੈਠਦਾ।
ਪੈਂਚਰਾਂ ਦੀ ਦੁਕਾਨ ਹੈ।
ਹਾਂ ਪੰਪ ਦੇ ਲਾਗ ਪੈਂਚਰ ਵਾਲੀ ਦੁਕਾਨ ਆ ਉਹਦੀ। ਤੇ ਉਹ ਜਿਹਦੇ ਮਤਲਬ ਕਿ ਕਿਸੇ ਦਾ ਬੱਚਾ ਨਹੀਂ ਹੁੰਦਾ ਉਹਦੀ ਵੀ ਦਵਾਈ ਦਿੰਦਾ ਉਹਦੀ ਵੀ ਗਾਰੰਟੀ ਆ ਪੂਰੀ।
ਅੱਛਾ। ਹੂੰ।
ਬਹੁਤ
ਅੱਛਾ।
ਹਾਂ ਉਹਦੀ ਵੀ ਗਾਰੰਟੀ ਉਹ ਕਹਿੰਦਾ ਵੀ ਮੈਂ ਦਿੰਦਾ ਸਭ ਨੂੰ ਦਵਾਈ। ਹੋਰ ਵੀ ਕਈ 11 ਬਿਮਾਰੀਆਂ ਦਾ ਉਹ ਕਰਦਾ ਉਹ।
ਹੂੰ।
ਵੀ ਦਵਾਈ ਕਹਿੰਦਾ ਮੇਰੀ ਨੰਬਰ ਇੱਕ ਵਨ ਹੁੰਦੀ ਪਰ ਮੇਰੇ ਉਦਣ ਦਾ ਦਰਦ ਨਹੀਂ ਉੱਠਿਆ। ਨਹੀਂ ਦਰਦ ਜਿਹੜੀ ਆਪਾਂ ਇਹ ਤੇ ਲੈ ਕੇ ਗਏ ਤੇ ਉਹ ਤੇ ਦਰਦ ਹਟਦਾ ਹੀ ਤਾਂ ਹੋਈ ਜਾਂਦਾ ਤਾਂ ਹੋਈ ਜਾਂਦਾ ਤਾਂ।
ਹੂੰ।
ਉਦਣ ਦੇ ਬਾਅਦ ਨਹੀਂ ਦਰਦ ਉੱਠਿਆ ਹੈਗਾ।
ਆਹ ਦੇਖ ਲੈ ਅੱਖਾਂ ਦਾ ਘੇਰਾ ਕਾਲਾ ਸਾਰਾ ਫਰਕ ਪੈ ਗਿਆ।
ਆ ਸਾਰਾ ਚੱਕ ਹੋ ਗਈ।
ਹੂੰ।
ਅੰਦਰ ਦੀ ਇਨਫੈਕਸ਼ਨ ਵੀ ਕਹਿੰਦਾ ਕੱਲੀ ਗੁਰਦਿਆਂ ਦਾ ਉਹਦਾ ਹੀ ਨਹੀਂ ਹੈਗਾ ਵੀ ਜਿੱਥੇ ਵੀ ਅੰਦਰ ਇਨਫੈਕਸ਼ਨ ਹੋਊਗੀ ਸਾਰੀ ਸਾਫ਼ ਕਰ ਦੇਣੀ ਉਹਨੇ।
ਅੱਛਾ।
ਦਵਾਈ ਲੈਣੀ ਲਿਮਕੇ ਨਾਲ ਆ ਬਸ ਉਹ।
ਅੱਛਾ।
ਅੱਛਾ ਲਿਮਕੇ ਨਾਲ ਹੀ ਲੈਣੀ।
ਚਾਰ ਦਿਨ ਲਿਮਕੇ ਦਾ ਲੈਣੀ ਉਹਦੇ ਬਾਅਦ ਦਵਾਈ ਲੈਣੀ ਨਹੀਂ ਉਹਦੇ ਬਾਅਦ ਚਾਰ ਦਿਨ ਪੀਣਾ ਖਾਰਾ।
ਲਿਮਕੇ ਨਾਲ ਹੀ ਲੈਣੀ ਆ। ਕੌੜੀ ਨਹੀਂ ਹੈ ਨਹੀਂ ਬਹੁਤ ਬਹੁਤਾ ਕਹਿੰਦਾ ਕੌੜੀ ਦਵਾਈ ਹੈ।
ਨਹੀਂ ਅੱਛਾ 4 ਦਿਨ ਦਵਾਈ ਲਿਮਕੇ ਨਾਲ ਲੈਣੀ
ਉਹਦੇ ਬਾਅਦ ਛੱਡ ਦੇਣੀ।
ਹਾਂ ਫਿਰ ਉਹਦੇ ਬਾਅਦ ਚਾਰ ਦਿਨ ਖਾਰਾ ਨਾ।
ਉਹਤੇ ਬਾਅਦ ਲੈਣੀ ਨਹੀਂ।
ਉਹਦੇ ਬਾਅਦ ਚਾਰ ਦਿਨ ਖਾਰਾ।
ਚਾਰ ਦਿਨ ਲਗਾਤਾਰ ਖਾਰਾ ਪੀਣਾ ਇੱਕ ਬੋਤਲ ਪੂਰੀ।
ਕਿਆ?
ਰੋਜ਼?
ਅੱਛਾ।
ਹਾਂ ਫਿਰ ਉਹਦੇ ਬਾਅਦ ਚਾਰ ਦਿਨਾਂ ਬਾਅਦ ਫੇਰ ਖਾਰੇ ਦੇ ਬਾਅਦ ਫੇਰ ਚਾਰ ਦਿਨ ਦਵਾਈ ਲੈਣੀ।
ਠੀਕ।
ਹੂੰ।
ਫੇਰ ਉਹਦੇ ਬਾਅਦ ਚਾਰ ਦਿਨ ਬਾਅਦ ਕਹਿੰਦਾ ਅਲਟਰਾਸਾਊਂਡ ਕਰਾ ਕੇ ਮੇਰੇ ਕੋਲ ਆਇਓ ਵੀ ਕਿਹੜੇ ਉਹ ਆ ਕਹਿੰਦਾ ਸਭ ਸਾਫ਼ ਹੋਊਗਾ 15 ਦਿਨ ਦੇ ਅੰਦਰ ਅੰਦਰ।
ਖਾਰਾ ਪੀ ਗਏ ਉਹੀ ਉਹੀ 15 16 ਦਿਨ ਦੀ ਦਵਾਈ ਹੈ 15 16 ਦਿਨ।
ਅੱਛਾ 15 ਦਿਨ ਦੀ ਆ ਦਵਾਈ।
15 ਦਿਨ ਦੀ ਦਵਾਈ ਹੈ ਤਾਂ ਜਾਣੀ ਕਿ 8 ਦਿਨ ਦੀ 4 ਦਿਨ ਦਾ ਖਾਰਾ ਜਿਹਾ ਕਰਿਆ ਵਾ ਉਹਨਾਂ
ਅੱਠ ਦਿਨ ਦੀ ਦਵਾਈ ਹੈ ਅੱਠ ਦਿਨ ਦੂਆ
ਅੱਛਾ ਅੱਛਾ
ਨੇ
ਕੋਰਸ ਹੈ ਵਿੱਚ।
ਅੱਛਾ ਠੀਕ ਆ।
ਹਾਂ।
ਚਲੋ 16 ਦਿਨ ਦਾ ਕੋਰਸ ਹੈ।
16 ਦਿਨ ਦਾ ਕੋਰਸ ਆ।
ਹੂੰ।
ਠੀਕ ਚੱਲ ਚੰਗਾ ਬਾਬਾ।
ਤੇ ਚਲੋ ਭਾਈ।
ਫੇਰ ਕਹਿੰਦਾ ਅਲਟਰਾਸਾਊਂਡ ਕਰਾ ਕੇ ਫੇਰ ਆਇਓ ਕਹਿੰਦਾ।
ਹੂੰ ਹੂੰ
ਹੂੰ।
ਇੱਕ ਉਹੀ ਦੱਸਦਾ ਤਾ ਜਿੱਕਣਾ ਕਹਿੰਦਾ ਤੁਹਾਨੂੰ ਕਹਿ ਤਾ ਵੀ ਅਪੈਂਡਿਕਸ ਦਾ ਦਸ ਦਰਦ ਆ ਇਹ ਵੀ ਤੁਹਾਡੇ ਆਪਰੇਸ਼ਨ ਹੋਣਾ ਕਹਿੰਦਾ ਇੱਕ ਬੰਦੇ ਨੇ ਉੱਥੇ ਸੋਹਾਣੇ ਉਹਦੇ 'ਚ ਕਰਵਾ ਲਿਆ ਹੋਸਪਿਟਲ 'ਚ ਜਿਹੜਾ ਬੜਾ ਹੋਸਪਿਟਲ ਆ ਉੱਥੇ ਕਰਵਾ ਲਿਆ ਕਹਿੰਦਾ ਦਰਦ ਉਹਦੇ ਫੇਰ ਨਾ ਦਵੇ।
ਹੂੰ
ਹੂੰ।
ਹੈ ਤੀ ਉਹਦੇ ਪੱਥਰੀ ਅੰਦਰ।
ਹੂੰ
ਕਹਿੰਦਾ ਬੰਦੇ ਨੇ ਆਪਰੇਸ਼ਨ ਕਰਾਇਆ ਵਾ ਕਹਿੰਦਾ ਫੇਰ ਮੇਰੇ ਕੋਲ ਉਹ ਵਾਪਸ ਆਇਆ ਨਾਲੇ ਹੈ ਵੀ ਪੁਲਿਸ ਵਾਲਾ ਤਾਂ ਉਹ।
ਮੈਂ ਕਿ ਚੀਰ
ਹੂੰ
ਕਹਿੰਦਾ ਆ ਕੇ ਜਦ ਦੁਬਾਰਾ ਉਹਨੇ ਕਿਹਾ ਵੀ ਉਹਨੂੰ ਦੱਸਿਆ ਉਹਨੇ ਕਿਸੇ ਨੇ ਵੀ ਤੂੰ ਉੱਥੇ ਤੇ ਦਵਾਈ ਲੈ ਕੇ ਆ ਜੇ ਤੇਰੇ ਦਰਦ ਨਹੀਂ ਹਟਦਾ ਕਹਿੰਦਾ ਦੂਈ ਖੁਰਾਕ ਨੂੰ ਫ਼ਰਕ ਪੈ ਗਿਆ ਉਹਨੇ ਬੰਦੇ ਨੇ ਫੋਨ ਕਰਿਆ ਵੀ ਮੈਂ ਅੱਸੀ ਨੱਬੇ ਹਜ਼ਾਰ ਰੁਪਏ ਵੀ ਲਾ ਬੈਠਿਆ ਵੀ ਮੇਰੇ ਦਰਦ ਫੇਰ ਨਹੀਂ ਹਟਦਾ ਤਾਂ ਵੀ ਤੁਹਾਡੀ ਦੋ ਖੁਰਾਕਾਂ ਨੇ ਮੇਰਾ ਦਰਦ ਦਬਾਤਾ।
ਹੂੰ ਹੂੰ। ਉਹ ਬਾਈ ਕਿਸੇ ਦੇ ਹੱਥ ਰਸੇ
ਲੈ
ਹੱਥ ਜਾ ਹੁੰਦਾ।
ਹੁੰਦਾ।
ਹੱਥ ਰਸੇ ਹੁੰਦਾ ਹਾਂ ਕਹਿੰਦਾ ਮੈਂ ਹੁਣ ਐਨ ਬਿਲਕੁਲ ਸਹੀ ਆ ਨਾਲੇ ਸਰਕਾਰੀ ਨੌਕਰੀ ਕਰਦਾ ਉਹ।
ਹਾਂ ਤੇ
ਤੇ
ਸਨੇਟਾ ਦੀਦੀ ਪੈ ਕਿੱਥੇ ਕੁ ਨੂੰ ਜਾਂਦਾ ਇਹਦੇ ਇਹ?
ਇਹ ਆਪਣਾ ਟਾਂਡਰਾ ਰੋਡ ਤੇ ਜਿਹੜਾ ਬਨੂੜ ਨੂੰ ਗਿਆ।
ਟਾਂਡਰਾ। ਅੱਛਾ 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 ਠੀਕ ਆ ਠੀਕ ਆ।
ਗੱਬੇ ਉਹ ਜਿੱਥੇ ਪੁਲ ਜਾਂਦਾ ਰੇਲਵੇ ਲਾਈਨ ਗਾਹਾਂ ਉਹਦੇ ਗਾਹਾਂ ਸਨੇਟਾ ਆ ਗਿਆ।
ਹਾਂਜੀ।
ਤੁਹਾਨੂੰ ਕਿਹਨੇ ਦੱਸਿਆ ਸੀ ਵੀ ਸਨੈਟ ਜਾਇਓ?
ਉਹਦੇ ਗਾਹਾਂ ਉਹ।
ਮੈਨੂੰ ਬੱਬਲ ਮਾਸੀ ਨੇ ਵੀ ਦੱਸਿਆ ਤਾਂ ਤੇ ਇੱਕ ਸੁੱਖੀ ਨੇ ਦੱਸਿਆ ਤਾਂ ਮਾਸੀ ਜਠਾਣੀ ਦੀ ਕੁੜੀ ਨੇ।
ਹੂੰ
ਉਹਨੇ ਲਈ ਤੀ ਨਾ ਉੱਥੇ ਤੋਂ ਉਹਨੇ
ਔਖੀ ਹੈ ਵੀ
ਚਲੋ ਭਾਈ ਆਪਰੇਸ਼ਨ ਤੇ ਬਚ ਗਈ।
ਖਾਈ ਤੀ ਪਹਿਲਾਂ ਹਾਂ।
ਹੂੰ। ਚਲੋ ਭਾਈ ਜੇ ਕਿਸੇ ਰੱਬ ਨਾ ਕਰੇ ਕਿਸੇ ਨੂੰ ਇਹੋ ਜਿਹਾ ਪਥਰੀਆਂ ਜੇ ਕਿਸੇ ਦੇ ਗੁਰਦੇ 'ਚ ਪਿੱਤੇ ਵਾਲੀ ਵੀ ਕਹਿੰਦਾ ਕੱਢ ਦਿੰਦਾ।
ਉਹ
ਸਾਰਾ ਸਾਰੀ ਉਹ ਹੁੰਦੀ ਕਹਿੰਦਾ।
ਛੋਟੀ
ਪਿੱਤੇ ਵਾਲੀ ਵੀ?
ਹਾਂ ਪੀਤੇ ਵਾਲੀ ਵੀ ਕਹਿੰਦਾ
ਛੋਟੀ ਹੋਵੇ ਬਸ।
ਅੱਛਾ ਪਿੱਤੇ ਵਾਲੀ ਛੋਟੀ ਹੋਵੇ।
ਛੋਟੀ ਹੋਣੀ ਚਾਹੀਦੀ।
ਛੋਟੀਆਂ ਹੋਣ ਤਾਂ ਕੱਢ ਦਿੰਦੇ ਜੇ ਬੜੀਆਂ ਹੋ ਜਾਂਦੀਆਂ ਬਹੁਤੀਆਂ ਉਹ ਨਹੀਂ ਨਿਕਲਦੀਆਂ।
ਜਿੱਕਣ ਹੁਣ ਦੀਦੀ ਦੀ ਸੱਤ ਸੌ ਗ੍ਰਾਮ ਦੀ ਤੀ।
ਬੜੀਆਂ ਨਹੀਂ ਨਿਕਲਦੀਆਂ।
ਉਹ ਤਾਂ ਫਿਰ ਫਸ ਜਾਂਦੀ ਕਿਸੇ 'ਚ ਔਖਾ ਹੋ ਜਾਂਦਾ।
ਹੂੰ। ਚਲੋ ਭਾਈ ਜੇ ਕਿਸੇ ਰੱਬ ਨਾ ਕਰੇ ਵੈਸੇ ਤਾਂ ਕਿਸੇ ਨੂੰ ਦੁੱਖ ਆਵੇ। ਜੇ ਕਿਸੇ ਨੂੰ ਆਏ ਨਹੀਂ ਆਹੋ ਰੱਬ ਨਾ ਕਰੇ ਜੇ ਕਿਸੇ ਨੂੰ ਦੁੱਖ ਆਵੇ ਰੱਬ ਨਾ ਕਰੇ ਭਾਈ ਕਿਸੇ ਨੂੰ ਵੀ ਦੁੱਖ ਆਵੇ।
ਆਵੇ ਨਾ ਜੇ ਕਿਸੇ ਨੂੰ ਦੁੱਖ ਆਵੇ ਨਾ।
ਹੈਂ ਦੁਬਾਰਾ ਤਿੰਨ ਵਾਰ ਬੋਲਤਾ ਹੁਣ ਤਾਂ ਮੈਂ ਹੁਣ ਤਾਂ ਸਮਝਣੇ ਵਾਲੇ ਨੇ ਸਮਝ ਹੀ ਜਾਣਾ ਵੀ ਕਿਆ ਕਹਿੰਦਾ।
ਹਾਂ।
ਭਾਈ ਜੇ ਫਿਰ ਵੀ ਕਿਸੇ ਨੂੰ ਅ, ਲੋੜ ਆ ਤਾਂ ਤੁਸੀਂ ਸਨੇ ਹਾਂ।
ਜਿੱਕਣਾ ਕਿਸੇ ਦੇ ਬੱਚਾ ਨਹੀਂ ਹੁੰਦਾ ਉਹ ਵੀ ਜਾ ਸਕਦਾ ਜੀ ਭੈਣ।
ਇਹ ਇਹ ਤਾਂ ਬਾਈ ਬਹੁਤ ਭਲੇ ਵਾਲਾ ਹੀ ਕੰਮ ਕਰ ਰਿਹਾ ਫਿਰ ਉਹ ਬਾਈ ਵਿਚਾਰਾ ਹਨਾ। ਤੇ ਚਲੋ ਵਧੀਆ ਗੱਲ ਆ। ਫਿਰ ਤੁਸੀਂ ਇੱਕ ਵਾਰ ਜ਼ਰੂਰ ਅ, ਜੇ ਕਿਸੇ ਨੂੰ ਲੋੜ ਆ ਭਾਈ ਉੱਥੇ ਜਾ ਕੇ ਆਇਓ ਹਨਾ।
ਜਾ ਸਕਦੇ।
ਕੋਈ ਨੰਬਰ ਨੰਬਰ ਨਹੀਂ ਦੀਦੀ ਹੈ ਉਹਨਾਂ ਦਾ?
ਨੰਬਰ ਹੈਗਾ ਸੀਗਾ ਉਹ ਇੱਕ ਹੀ ਦਿਆ ਵਾ ਤਾਂ ਉਹਨਾਂ ਨੇ ਫੋਨ ਵਿੱਚ।
ਆਪਣੀਆਂ ਕੁੜੀਆਂ ਦਾ ਦੱਸ ਦੇ ਕਦੀ ਆਪਣੀਆਂ ਕੁੜੀਆਂ ਦਾ ਵੀ ਦੱਸ ਦੇ ਪਥਰੀਆਂ ਇਹਨਾਂ ਨਾਲ।
ਚਲੋ ਕੋਈ ਨਹੀਂ ਅਗਲਾ
ਇਹਨਾਂ ਨੂੰ ਖਿਲਾਣੀ ਆ ਉੱਥੇ ਤੇ ਬਾਅਦ ਚ ਪਹਿਲਾਂ ਮੈਂ ਕਿਹਾ ਮੈਂ ਆਪ ਖਿਲਾਵਾਂ ਖਾਵਾਂ ਫਿਰ ਦੇਖ ਕੇ ਉਹਦੇ ਬਾਅਦ ਫਿਰ ਜਨਮ
ਹਾਂ ਉਹਨਾਂ ਨੂੰ ਖਿਲਾਓ ਫਿਰ।
ਇਹਨਾਂ ਦੇ ਵੀ ਤਾਂ ਪਥਰੀਆਂ ਹੈ।
ਦੇਊਂਗੀ। ਇਹਨਾਂ ਦੀ ਪਥਰੀ ਆ।
ਅੱਛਾ ਜੇ ਛੋਟੀਆਂ ਸਮਾਂ ਫਿਰ ਹੁਣ ਇਹਨਾਂ ਦੀਆਂ ਹੋ ਜੂਗੀਆਂ
ਨਹੀਂ ਕਰਿਆ ਮੈਂ ਉਹਦਾ ਨੰਬਰ ਉਹਦਾ।
ਨਹੀਂ ਇਹਦੇ ਰਮਨ ਦੇ ਤਾਂ ਪਾਣੀ ਦੀ ਉਹੀ ਆ ਰਸੌਲੀ ਉਹ ਆ।
ਸਾਫ ਹੋ ਜੂ।
ਇਹਦੇ ਦਾ ਉਹ ਕਹਿੰਦਾ ਵੀ ਕੋਈ ਉਹ ਨੀ ਵੀ ਉਹ ਤੇ ਚਾਰ ਕੁ ਦਿਨ ਦੀ ਦਵਾਈ ਤੇ ਸੈੱਟ ਹੋ ਜਾਣਾ।
ਅੱਛਾ।
ਇਹਦੇ ਛੋਟੀ ਦੇ ਅਲਟਰਾਸਾਊਂਡ ਕਰਵਾ ਕੇ ਦੇਖਦੀ ਹਾਂ ਕਿੰਨੇ ਆ ਤਾਂ ਫੇਰ ਦੁਬਾਰਾ।
ਹੂੰ
ਹੂੰ।
ਫਿਰ ਇਹਨੂੰ ਵੀ ਖਿਲਾਉਂਗੀ ਉੱਥੇ ਹੀ। ਮੈਨੂੰ ਆਏ ਪਹਿਲਾਂ ਮੈਂ ਆਪਣਾ ਅਲਟਰਾਸਾਊਂਡ ਕਰਾ ਲਵਾਂ ਫਿਰ ਉਹ ਤੇ ਵੈਸੇ ਦਰਦ ਨਹੀਂ ਨਾ ਉਦਣ ਦਾ ਹੋਇਆ ਹੁਣ ਮੈਂ ਕੰਮ ਵੀ ਲੱਗ ਗਈ ਨਹੀਂ ਖੜੀ ਨਹੀਂ ਤਾਂ ਹੁਣ ਤਾਂ ਮੈਨੂੰ ਚੱਕਰ ਆਉਣ ਲੱਗ ਗਏ ਤੇ।
ਇਹਨਾਂ ਨੂੰ ਵੀ ਫੇਰ
ਹੂੰ।
ਖਰੀਦ ਨਹੀਂ ਮੈਂ
ਸੂਟ ਤਾਂ ਸਿਆਣਿਆਂ ਜਿਹੇ ਵਾਲਾ ਪਾਇਆ ਵਾ।
ਸਿਆਣੇ ਹੋਏ ਕਿੱਥੇ ਆ।
ਹਾਂ।
ਇਹ ਲਾਪਰੀ ਦੀ ਉਧਰ ਤੇ ਮੰਮੀ ਨੇ ਲਿਆਂਦਾ ਵਾ ਇਹ।
ਸਿਆਣਾ ਨਹੀਂ ਹੈਗਾ ਹੈ ਕੁੜੀਆਂ ਦਾ ਹੀ ਆ।
ਮੈਂ ਤੈਨੂੰ ਫੋਨ ਕਰਿਆ ਤਾ ਤੈਨੂੰ ਹਨਾ ਬਿੰਦੇ?
ਚੱਲ ਕੋਈ ਨਹੀਂ
ਰੰਗ ਥੋੜਾ ਜਿਹਾ ਉਹ ਫਿੱਟ ਗਿਆ ਦਾ ਧੁੱਪ ਚ ਕਰਕੇ।
ਹਾਂ ਫਿੱਟ ਗਿਆ ਨਾ ਕਾ ਪਾਣੇ ਨਾਲ।
ਅਗਲੇ ਨੇ ਕਹਿਣਾ ਮੇਰਾ ਨੀ ਦਾ ਫੋਨ
ਠੀਕ ਆ ਠੀਕ ਆ ਵਧੀਆ।
ਚੱਲ ਕੋਈ ਨੀ। ਤੇ ਭਾਈ ਜੇ ਕਿਸੇ ਨੂੰ ਲੋੜ ਆ ਤਾਂ ਉੱਥੇ ਜਾ ਸਕਦਾ ਏ। ਐਡਰੈਸ ਤੁਹਾਨੂੰ ਦੱਸਤਾ, ਸਨੇਟਾ ਪਿੰਡ ਆ। ਆ ਦੋ ਪੈਟਰੋਲ ਪੰਪ ਆਉਂਦੇ ਆ, ਪਹਿਲਾ ਪੈਟਰੋਲ ਪੰਪ ਛੱਡ ਕੇ ਅਗਲੇ ਪੈਟਰੋਲ ਪੰਪ ਤੇ ਬੰਦਾ ਬਹਿੰਦਾ।
ਜੇ ਲੋੜ ਵੀ ਹੋਈ ਤਾਂ ਫੋਨ ਨੰਬਰ ਬਾਅਦ ਚੋਂ ਮੈਸੇਜ ਚ ਕਰ ਦੂੰਗੇ ਜੇ ਕੋਈ ਪੁੱਛੂਗਾ।
ਹਾਂ, ਜੇ ਕਿਸੇ ਨੂੰ ਫੋਨ ਨੰਬਰ ਚਾਹੀਦਾ ਹੋਇਆ ਤਾਂ ਮੈਸੇਜ ਕਰ ਸਕਦਾ।
ਹੂੰ
ਸ਼ੇਰੇ ਪੰਜਾਬ ਢਾਬਾ ਉਹ ਸਾਹਮਣੇ ਬਿਲਕੁਲ ਪੰਪ ਤੇ।
ਸ਼ੇਰੇ ਪੰਜਾਬ ਢਾਬਾ ਬਿਲਕੁਲ ਉਹਦੇ ਆਪੋਜ਼ਿਟ ਸਾਹਮਣੇ ਆ, ਪੰਪ ਦੇ ਸਾਹਮਣੇ,
ਹੂੰ
ਠੀਕ।
ਹਨਾ। ਤੇ ਜੇ ਭਾਈ ਕਿਸੇ ਨੂੰ ਲੋੜ ਹੋਈ ਜਾ ਸਕਦਾ। ਤੇ ਹੋਰ ਸੁਣਾ ਦੀਦੀ, ਤੂੰ ਕਾਇਮ ਆ ਹੁਣ ਐਨ?
ਦੀਦੀ ਤੇਰੀ ਮਹਿੰਦੀ ਕਿੰਨੇ ਲਾਈ ਆ?
ਲਵਾਈ ਤੀ।
ਬੜੀ ਸੋਹਣੀ ਮਹਿੰਦੀ ਲਾਈ ਮੈਂ ਵੀ ਚੱਲੂੰਗੀ ਤੁਹਾਡੇ ਉੱਥੇ ਲਵਾਉਣ ਮਹਿੰਦੀ।
ਚੱਲ ਭਾਈ ਸ਼ੁਕਰ ਆ ਦਰਦ ਦਬਿਆ ਮਾੜਾ, ਮਹਿੰਦੀਆਂ ਮੂੰਦੀਆਂ
ਲਵਾ ਲਈ।
ਆ ਟੈਨਸ਼ਨਾਂ ਫ੍ਰੀ ਹੋ ਗਈ ਮਾੜੀ ਜਿਹੀ ਉੱਥੇ।
ਲਵਾਈਆਂ ਹੈ, ਨਹੀਂ ਤਾਂ ਸਾਡੀਆਂ ਰੱਖ
ਅੱਧੀ ਟੈਨਸ਼ਨ ਤੇ ਇਹਦੀ ਪੈਂਟਸ ਦੀ ਸੀਗੀ ਵੀ ਹਾਂ
ਤਾਂ ਹੀ ਤਾਂ ਮੈਨੂੰ ਆਹ ਮੇਰੇ ਵਾਲ ਵੀ ਨੀ ਕਾਲੇ ਹੋਏ
ਹਾਂ।
ਹੂੰ ਇਹਦਾ ਮੂੰਹ ਨਾ ਜਮਾ ਹੀ ਰੋਣੇ ਵਾਲਾ ਸੀਗਾ ਉਦੋਂ ਮੈਂ ਜਿੱਦਣ ਅਸੀਂ ਇਹਨੂੰ ਲੈ ਕੇ ਆਏ ਉੱਥੇ ਤੇ ਰਾਹ 'ਚ ਬੜੇ
ਵਾਲ ਵੀ ਨੀ ਕਾਲੇ ਕਰ ਹੋਏ ਮੇਰੇ। ਵਾਲ ਵੀ ਨੀ ਕਾਲੇ ਕਰੇ।
ਤੇ ਮੈਂ ਥੋੜੀ ਟੈਨਸ਼ਨ ਲੈ ਜਾਂਦੀ ਜ਼ਿਆਦਾ।
ਰੋਣੇ ਵਾਲਾ।
ਜ਼ਿਆਦਾ ਲੈ ਜਾਂਦੀ ਹੈ।
ਜ਼ਿਆਦਾ ਟੈਨਸ਼ਨ ਲੈਂਦੇ ਆ।
ਹਾਂ, ਇਹ ਕੁੜੀ ਫੇਰ ਪਾਪਾ ਹੀ ਤੁਹਾਡੀ ਆ ਨਾ।
ਹਾਂ।
ਹੂੰ।
ਨਾ ਅਸੀਂ ਤਾਂ ਲਿੱਤੀ ਨਹੀਂ ਸਾਰੀ ਉਮਰ ਮਾ।
ਬੀਪੀ ਡੈਡੀ ਦੀ ਤੇ ਨਹੀਂ
ਹਾਂ।
ਨਾ ਤੁਸੀਂ ਤਾਂ ਟੈਨਸ਼ਨ ਲਈ
ਬੀਪੀ ਡੈਡੀ ਦਾ ਵੀ ਬਹੁਤ ਛੇਤੀ ਵੱਧਦਾ।
ਯਾਰ ਬਾਬੇ ਕਮਾਲ ਕਰ ਗਈ ਆ ਤੇ ਖਾਰਾ ਪੀ ਗਈ ਇਹ।
ਹਾਂ।
ਹੈ?
ਮੈਨੂੰ ਤਾਂ ਆਸ ਨਹੀਂ ਸੀ ਮੈਂ ਪੀ ਜੂਗੀ।
ਬਹੁਤ ਔਖਾ ਪੀਆ ਇੱਕ ਮਜਬੂਰੀ ਨੂੰ ਪੈਣਾ ਪੀਣਾ ਪਿਆ।
ਉਹ ਖਾਰਾ ਖਾਰਾ ਪੀਣਾ, ਕੱਲਾ ਖਾਰਾ ਪੀਣਾ ਬੜਾ ਔਖਾ,
ਬਹੁਤ ਔਖਾ ਪੀਆ ਮੈਂ ਅੱਜ।
ਬਹੁਤ ਔਖਾ ਪੀ ਹੁੰਦਾ। ਮੈਂ ਇੱਕ ਵਾਰ ਪੀਤਾ ਹੈਂ, ਪਰ ਬੜਾ
ਮੈਂ ਲਿਮਕਾ ਨਹੀਂ ਤੀ ਪੀਂਦੀ ਲਿਮਕਾ ਮਸੀਂ ਪੀਂਦੀ।
ਹੂੰ
ਔਖਾ ਉੱਥੇ ਖਾਰਾ ਪੀਣਾ।
ਲੈ ਮੈਂ ਮੈਂ ਉੱਤੇ ਬਾਈ ਮੈਂ
ਮਨ ਦਾ ਵਹਿਮ ਆ ਸਾਰਾ।
ਹੁਣ
ਮੈਂ ਤਾਂ ਬਾਈ ਪੀਤੇ ਨਿਰਣੇ ਕਾਲਜੇ ਵੀ।
ਨਾ ਮੈਨੂੰ
ਮੈਂ ਲਿਮਕਾ ਨਹੀਂ ਤਾਂ ਕਦੇ ਪੀਆ। ਉਹ ਦਵਾਈ ਕਰਕੇ ਲੈਣਾ ਪਿਆ ਦਵਾਈ ਕਰਕੇ ਪੀਣਾ ਪਿਆ ਹੁਣ
ਲਿਮਕਾ ਨੀ ਮੈਨੂੰ ਸਵਾਦ ਲੱਗਦਾ।
ਲੈ ਮੈਨੂੰ ਮੈਂ ਇੱਕ ਵਾਰ ਖਾਰੇ ਦੀ ਉਦਾਂ ਹੀ ਚੌੜ
ਮਜਬੂਰੀ।
ਨਿਮਕਾ ਦਾ ਵੀ ਪੀ ਜਾਂਦੇ।
ਜੀ ਕਰ ਲਈ ਸਾਲਾ ਉਹ ਕਿੱਥੇ ਉਦਾਂ ਹੀ ਚੌੜ ਚੌੜ ਮੈਂ ਲੱਗ ਗਿਆ ਪੀਣ, ਮੰਨੇ ਮੇਰੇ ਤਾਂ ਜਾਵੇ ਨਾ ਅੰਦਰ ਨੂੰ ਤਾਂ ਬੁਰਾ ਹਾਲ ਕਰਤਾ
ਮੈਂ ਮੈਂ ਕਹਿੰਦੇ ਪਤਾ ਕਿਆ ਹੋਇਆ ਮੈਨੂੰ ਇਹਨੇ ਬੋਤਲ ਲੈ ਆਇਆ ਕਹਿੰਦਾ ਗਹਿਰੀ ਨਾ ਬਿਠਾ ਇਹਨੂੰ ਠਾਲਤਾ ਕਹਿੰਦਾ ਤੂੰ ਉੱਠ ਕਹਿੰਦਾ ਕੋਲ ਬੈਠ ਕਹਿੰਦਾ ਕਿਤੇ
ਉਹ ਤਾਂ ਕੋਈ ਟੇਸਟ ਵੀ ਨਹੀਂ ਨਾ ਹੁੰਦਾ।
ਖਾਰੇ ਦੀਆਂ ਪੇਟੀਆਂ ਤੈਨੂੰ ਕਿਹਾ ਤਾਂ ਉਰੇ ਤੇ ਲੈ ਜੀ, ਉਰੇ
ਗੇਰ
ਪੇਟੀ ਰੱਖਤੀ ਉਦਣ ਅਸੀਂ।
ਰੱਖ ਦੇ ਗੱਡੀ 'ਚ ਬੈਠੀ।
ਬਾਹਰ ਰੱਖ ਦੇ ਉਰੇ ਭਾਈ ਸਾਡੇ ਵਿਆਹ ਦੀਆਂ ਬੱਚੀਆਂ
ਰੱਖਤੀ ਸੀ
ਉੱਥੇ ਚਲੀ ਗਈ ਗੱਡੀ ਚ ਆਈ
ਹੋਈਆਂ
ਗੱਡੀ ਦਾ
ਗੱਡੀ ਤਾਂ ਉਰੀ ਆ।
ਗੱਡੀ
ਹੈ।
ਆਪਣੀ ਗੱਡੀ।
ਗੱਡੀ ਤਾਂ ਉਰੀ ਖੜੀ ਤੁਹਾਡੀ ਗੱਡੀ ਵੀ ਕਿੱਥੇ ਗਈ?
ਪੇਟੀ?
ਕਿੱਦਾਂ ਕਿੱਦਾਂ?
ਗੱਡੇ ਨੂੰ ਫੋਨ ਕਰਕੇ ਮੈਂ ਕਿਹਾ ਮੈਂ ਕਿਹਾ ਗੱਡੀ 'ਚ ਨਾ ਪੇਟੀ ਰੱਖ ਲਈ ਉਹਦੀ ਖਾਰੇ ਵਾਲੀ।
ਸਾਰੇ
ਹਾਂ,
ਗੱਡੀ ਤਾਂ ਉਰੀ ਖੜੀ ਗੱਡੀ ਉੱਥੇ ਗਈ
ਉਦਣ ਦੇ ਗਏ ਨਹੀਂ ਅਸੀਂ ਆ ਗੱਡੀ 'ਚ ਖਾਰੇ ਦੀ ਪੇਟੀ ਰੱਖੀ ਮੈਂ ਦੀਦੀ ਵੀ ਅਸੀਂ ਆਉਂਗੇ ਲੈ ਕੇ।
ਅੱਛਾ ਹਜੇ ਵਿੱਚੇ ਪਈ ਲਾ।
ਅਸੀਂ ਗਏ ਨਹੀਂ ਆਪਾਂ।
ਸਾਡਾ ਕੋਈ ਗੱਡੀ 'ਚ ਪਿਆ।
ਤਾਂ ਹੀ ਤਾਂ ਹੱਸ ਰਹੇ।
ਨਾ ਨਾ ਲੈ ਲਿਆ
ਉਹ ਮੰਮੀ ਨੂੰ ਹੁੱਥੂ ਚੜਾਤਾ ਇਹਨਾਂ ਨੇ। ਪਾਣੀ ਲਿਆਓ ਜਾ ਸੁੱਖੀ ਪੁੱਤ।
ਪਾਣੀ ਲਿਆ ਦੇ ਤੂੰ ਰਮਨ।
ਨਹੀਂ।
ਅੱਜ ਪਤਾ ਨਹੀਂ ਕਿਆ ਚੱਕਰ ਆ ਮਾਤਾ ਸਾਡੀ ਨੂੰ ਹੁੱਥੂ ਚੜੀ ਜਾਂਦਾ।
ਨੂਰੂ।
ਮੈਂ ਕਹਿੰਦਾ ਮੂੰਹ ਨਾ ਚੜਾਇਆ
ਪਹਿਲਾਂ ਵੀ ਚੜਿਆ?
ਪਹਿਲਾਂ ਵੀ ਚੜ ਲਿਆ।
ਹੋਇਆ।
ਪਹਿਲਾਂ ਵੀ ਚੜ੍ਹ ਲਿਆ ਇੱਕ ਵਾਰ।
ਖੁਸ਼ੀ ਐਕਸਾਈਟਮੈਂਟ।
ਜ਼ਿਆਦਾ ਹੀ ਖੁਸ਼ੀ ਚੜ ਜਾਂਦੀ ਮੰਮੀ ਨੂੰ।